ਉਹ ਤੁਸੀਂ ਮਾਰ ਕੇ ਗੋਲੀਆਂ 2.5 ਘੰਟਿਆਂ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ। ਉਹ ਤੁਸੀਂ ਕਹਿੰਦੇ ਹੋ ਲਾਰੈਂਸ ਨੇ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ, ਸਾਡਾ ਮੂਸੇ ਵਾਲੇ ਦੇ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ। ਜਿੱਦੇ ਮਾਨਸਾ ਕਸਟਡੀ ਦੇ ਵਿੱਚ ਜੱਗੂ ਲਿਆਂਦਾ, ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮਰੀਕਾ ਫੋਨ ਲਾਈ ਜਾਂਦਾ ਵੀ ਸਿੱਧੂ ਮੂਸੇਵਾਲਾ ਮਾਰਿਆ ਤਾਂ ਅਸੀਂ, ਉਹ ਲਾਰੈਂਸ ਦੀ ਹੈਲਪ ਲਈ ਜਾਂਦਾ। ਮੈਂ ਮੇਰੇ ਪੁੱਤ ਨੂੰ ਨਹੀਂ ਰੋਂਦਾ, ਮੇਰਾ ਜਹਾਨੋਂ ਚਲਾ ਗਿਆ, ਮੈਨੂੰ ਨਹੀਂ ਮਿਲਣਾ। ਮੈਂ ਤੁਹਾਨੂੰ ਲੋਕੋ ਗੱਲਾਂ ਦੱਸਦਾ, ਇਹਨਾਂ ਤੋਂ ਸਿਆਣੇ ਹੋ ਜਾਓ, ਨਹੀਂ ਨੁਕਸਾਨ ਤੁਸੀਂ ਵੀ ਖਾਵੋਗੇ। ਮੈਂ ਪੁੱਤ ਨੂੰ ਮਾਰ ਕੇ ਮੁਬਾਰਕਾਂ ਦਿੰਦਾ, ਮੁਬਾਰਕਾਂ ਭਰਾ, ਗਿਆਨੀ ਗੱਡੀ ਚਾੜਤਾ। ਉਹ ਤਿਹਾੜ ਜੇਲ੍ਹ ਦੇ ਅੰਦਰ ਗੱਲ ਹੋ ਜਾਂਦੀ ਹੈ। ਪੋਹ ਦਾ ਮਹੀਨਾ ਇਹ, ਸਾਨੂੰ ਜੇ ਇੰਨੀਆਂ ਵੱਡੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਛ ਨਹੀਂ ਸਿੱਖਾਂਗੇ ਤਾਂ ਸਾਡੇ ਪੱਲੇ ਕੁਛ ਨਹੀਂ ਵੀਰੋ। ਸਾਡਾ ਇਤਿਹਾਸ, ਸਾਡੇ ਪੁਰਖੇ ਸਾਨੂੰ ਸੱਚ ਤੇ ਲੜਨਾ ਵੀ ਸਿਖਾਉਂਦੇ ਆ। ਨੂੰਹ ਧੀ ਸੁਰੱਖਿਅਤ ਨਹੀਂ ਰਹੂਗੀ, ਤੁਹਾਡੀਆਂ ਕੁੱਖਾਂ 'ਚ ਪਲਣ ਵਾਲੇ ਬੱਚੇ ਤੁਹਾਡੀ ਨਸਲ ਨਹੀਂ ਹੋਣਗੇ। ਇਹਨਾਂ ਚੀਜ਼ਾਂ ਤੇ ਝਾਤ ਮਾਰਿਓ, ਇਹ ਇਕੱਲੇ ਸਿੱਧੂ ਦੀ ਮੌਤ ਦਾ ਸਵਾਲ ਨਹੀਂ ਹੈ। ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ, ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਇਸ ਗੱਲ ਦੀਆਂ, ਪਰੰਤੂ ਤੁਸੀਂ ਇਸ ਸੰਘਰਸ਼ ਦੀ ਕੀਮਤ ਚੁਕਾਓਗੇ ਔਰ ਚੁਕਾ ਰਹੇ ਹੋ। ਹੁਣ ਮੈਂ ਕੋਈ ਲੀਡਰ ਨਹੀਂ ਹਾਂ, ਨਾ ਮੈਂ ਤੁਹਾਡੇ ਇਲਾਕੇ 'ਚ ਆ ਕੇ ਐਮਐਲਏ ਖੜਾ ਹੋਣਾ ਹੈ ਕਿ ਮੈਨੂੰ ਚੁਣ ਲਿਓ ਤੁਸੀਂ, ਮੈਂ ਬੜਾ ਚੰਗਾ, ਬੜਾ ਚੰਗਾ ਨਹੀਂ। ਮੈਂ ਕਦੇ ਵੀ ਨਹੀਂ ਆਪਦੀ ਆਪਦੀ ਤਾਰੀਫ ਕੀਤੀ, ਪਰੰਤੂ ਕੁਛ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਆ, ਕਈ ਤਾਂ ਮੈਨੂੰ ਬੇਵਕੂਫ ਤੱਕ ਵੀ ਕਹਿ ਦਿੰਦੇ ਆ। ਜਿਹਨੇ ਆਪਦਾ ਸ਼ੇਰਸ਼ਾਹ ਪੁੱਤ ਮਰਵਾ ਲਿਆ, ਉਹਦੇ ਜਿੱਡਾ ਬੇਵਕੂਫ ਕੌਣ ਹੈ? ਤੁਹਾਡੀਆਂ ਗੱਲਾਂ ਤੇ ਯਕੀਨ ਕਰਕੇ ਕੀ ਕੀ ਔਕਾਤ ਹੈ ਮੇਰੀ? ਮੇਰਾ ਤਾਂ ਆਪਣਾ ਵੀ ਉਜੜਿਆ ਪਿਆ। ਤੁਸੀਂ ਮੈਨੂੰ ਟੈਗ ਨਾ ਦਿਓ। ਪਿਛਲੇ ਦਿਨੀ ਮੌਤ ਹੋਈ ਹੈ ਗੁੱਗਾ ਮਾੜੀ ਸਾਹਿਬ ਦੀ, ਤਾਂ ਅਗਲਿਆਂ ਨੇ ਨਾਸੀ ਧੂੰਆਂ ਲਿਆਤਾ ਸਰਕਾਰ ਦੇ ਕਰਨ ਨੂੰ। ਕੋਈ ਮੇਰੇ ਪੁੱਤ ਦੇ ਮਗਰ ਜਨਤਾ ਥੋੜੀ ਨਹੀਂ ਸੀ, ਉਹਦੇ ਭਰਾਵਾਂ ਵਾਂਗੂ ਪਿਆਰ ਕਰਨ ਵਾਲੇ ਲੋਕ ਪਿੱਛੇ ਜਾਨਾਂ ਦੇਣ ਲਈ ਤਿਆਰ ਖੜੇ ਸੀ, ਪਰੰਤੂ ਮੈਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਈ ਨਹੀਂ। ਮੈਂ ਆਪ ਦਾ ਮਰਵਾ ਲਿਆ, ਮੈਂ ਕਿਸੇ ਦੇ ਹੋਰ ਦਾ ਉਹੋ ਜਿਹਾ ਹਸ਼ਰ ਹੋਇਆ ਨਹੀਂ ਵੇਖਣਾ ਚਾਹੁੰਦਾ ਸੀ। ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ, ਕਿਤੋਂ ਦੇ ਭਈਏ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ, ਸਰਕਾਰ ਮੇਰੇ ਨਾਲ ਖੜੂਗੀ। ਮੈਨੂੰ ਭਗਵੰਤ ਮਾਨ ਤੇਰੀਆਂ ਇਹ ਗਿੱਦੜ ਭੌਕੀਆਂ ਦਾ ਨਹੀਂ ਪਤਾ ਸੀ ਵੀ ਤੂੰ ਐਡਾ ਕਮੀਨਾ ਮੁੱਖ ਮੰਤਰੀ ਨਿਕਲੇਗਾ। ਉਹ ਤੂੰ ਮੇਰਾ ਘਰ ਉਜਾੜਤਾ ਸਾਰਾ। ਉਹ ਤੁਸੀਂ ਮਾਰ ਕੇ ਗੋਲੀਆਂ 2.5 ਘੰਟਿਆਂ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ। ਉਹ ਤੁਸੀਂ ਕਹਿੰਦੇ ਹੋ ਲਾਰੈਂਸ ਨੇ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ, ਸਾਡਾ ਮੂਸੇ ਵਾਲੇ ਦੇ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ। ਜਿੱਦੇ ਮਾਨਸਾ ਕਸਟਡੀ ਦੇ ਵਿੱਚ ਜੱਗੂ ਲਿਆਂਦਾ, ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮਰੀਕਾ ਫੋਨ ਲਾਈ ਜਾਂਦਾ ਵੀ ਸਿੱਧੂ ਮੂਸੇਵਾਲਾ ਮਾਰਿਆ ਤਾਂ ਅਸੀਂ, ਉਹ ਲਾਰੈਂਸ ਦੀ ਹੈਲਪ ਲਈ ਜਾਂਦਾ, ਮਸ਼ਹੂਰੀ ਲਾਰੈਂਸ ਖੱਟੀ ਜਾਂਦਾ। ਮੈਂ ਕਿਹਾ ਕੀ ਹੈ? ਤੁਸੀਂ ਕਹਿੰਦੇ ਜੇਲ੍ਹਾਂ 'ਚ ਫੋਨ ਨਹੀਂ, ਫੋਨ ਤਾਂ ਤੁਹਾਡੀ ਸੀਆਈਏ ਦੀ ਕਸਟਡੀ ਦੇ ਵਿੱਚ ਵੀ ਅਮਰੀਕਾ ਕਰੀ ਜਾਂਦਾ। ਉਹ ਜਿਹੜੇ ਅਫਸਰ ਨੂੰ ਮੈਂ ਅਫਸਰ ਰੱਬ ਸਮਝਦਾ ਸੀ ਵੀ ਮੇਰੇ ਪੁੱਤ ਦਾ ਦੁੱਧੋਂ ਪਾਣੀ ਛਾਣ ਕੇ ਦੇਊਗਾ, ਉਹ ਉਹਨੇ ਗੈਂਗਸਟਰਾਂ ਨੂੰ ਲੜਕੀਆਂ ਤੱਕ ਮੁਹੱਈਆ ਕਰਾਈਆਂ ਆਪਦੀ ਰਿਹਾਇਸ਼ ਦੇ ਉੱਤੇ। ਕਿਹੜੀ ਜਾਂਚ ਦੇ ਉੱਤੇ ਭਰੋਸਾ ਕਰਾਂ ਵੀਰੋ? ਮੈਂ ਬੇਵਕੂਫ ਹਾਂ, ਮੈਂ ਕਦੋਂ ਮੰਨਦਾ? ਤੁਸੀਂ ਚੰਦ ਵੋਟਾਂ ਦੀ ਖਾਤਰ ਰਾਜਨੀਤਿਕ ਗਲਿਆਰਿਆਂ 'ਚ ਜਾਣਾ ਵੀਰੋ, ਜੀ ਸਦਕੇ ਜਾਓ।
ਮੈਂ ਕਿਹਨੂੰ ਥਾਪੜਾ ਦੇਵਾਂ, ਕਿਹਨੂੰ ਨਾ ਦੇਵਾਂ, ਮੇਰਾ ਕੀ ਮਤਲਬ? ਮੈਂ ਕੌਣ ਹਾਂ ਯਾਰ? ਮੈਂ ਇੱਕ ਛੋਟਾ ਜਿਹਾ ਸਰਪੰਚ ਹਾਂ ਇੱਕ ਪਿੰਡ ਦਾ। ਮੈਂ ਕਿਸੇ ਨੂੰ ਚਾਹ ਕੇ ਵੀ ਲੀਡਰ ਨਹੀਂ ਬਣਾ ਸਕਦਾ। ਮੈਂ ਕਿਸੇ ਦਾ ਕੀ ਕੀ ਔਕਾਤ ਹੈ ਮੇਰੀ? ਮੇਰਾ ਤਾਂ ਆਪਣਾ ਵੀ ਉਜੜਿਆ ਪਿਆ। ਤੁਸੀਂ ਮੈਨੂੰ ਟੈਗ ਨਾ ਦਿਓ, ਠੀਕ ਹੈ? ਮੇਰਾ ਸੰਘਰਸ਼ ਕਦੇ ਕਹੂਗਾ, ਆ ਜਵਾਕ ਮੈਨੂੰ ਆ ਕੇ ਕਹਿਣਗੇ ਵੀ ਬਾਪੂ ਆਹ ਕੰਮ ਕਰਨਾ ਹੈ, ਹੋ ਸਕਦਾ ਮੈਂ ਕਰ ਲਾਂ। ਪਰ ਯਾਰ ਤੁਸੀਂ ਮੇਰੇ ਮੂੰਹ 'ਚ ਗੱਲਾਂ ਕਾਹਤੋਂ ਥੁੰਨੀ ਜਾਂਦੇ ਹੋ? ਮੇਰੇ ਕੋਲੇ ਜਾਣਕਾਰੀ ਦਾ ਸੋਮਾ ਕੀ ਹੈ? ਆ ਸੋਸ਼ਲ ਮੀਡੀਆ। ਕੋਈ YouTube ਤੇ ਵੀਡੀਓ ਪਾ ਦਿੰਦਾ, ਉਹ ਵੇਖ ਲੈਂਦਾ। ਕਈ ਵਾਰੀ ਮੈਨੂੰ ਨਹੀਂ ਪਤਾ ਲੱਗਦਾ ਵੀ ਕੋਈ ਗੱਲ ਸੱਚੀ ਹੈ ਜਾਂ ਝੂਠੀ ਹੈ। ਇਸ ਕਰਕੇ ਮੈਂ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਦੀ ਇਕੱਲੇ ਦੀ, ਫਿਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਇਹਨੂੰ ਤਾਂ ਇਕੱਲੇ ਆਪਦੇ ਪੁੱਤ ਦੀ ਲੱਗੀ, ਹੋਰ ਕਿਸੇ ਦਾ ਕੋਈ ਮਸਲਾ ਨਹੀਂ, ਇਹ ਨਹੀਂ ਗੱਲ ਕਿਸੇ ਦੀ ਗੱਲ ਕਰ, ਫੇਰ ਨਹੀਂ ਮਾਨ। ਜੇ ਮੈਂ ਕਿਸੇ ਦੀ ਗਾਹੇ ਬਗਾਹੇ ਜ਼ਿਕਰ ਕਰ ਲੈਂਦਾ, ਫੇਰ ਕਹਿੰਦਾ ਇਹ ਬੇਵਕੂਫ ਹੈ। ਸੋ ਭਾਈ ਮੈਨੂੰ ਮੇਰੇ ਹਾਲ ਤੇ ਛੱਡ ਦਿਓ। ਮੈਂ ਪਿਛਲੇ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨਾ ਛੱਡਤਾ, ਪਰੰਤੂ ਜਿਹੜੇ ਜਵਾਕ, ਜਿਹੜੇ NRI ਮੇਰੇ ਨਾਲ ਬਲੱਡ ਦੇ ਖੂਨ ਵਰਗੀ ਸਾਂਝ ਰੱਖਦੇ ਆ, ਮੇਰੇ ਕੋਲੇ ਦੁਖੀ ਮਨ ਨਾਲ ਆਉਂਦੇ ਆ, ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਮੈਂ ਬਹਿ ਜਾ ਅੰਦਰ? ਉਹ ਮੇਰੇ ਕੋਲੇ ਆਉਣਗੇ, ਮੈਂ ਉਹਨਾਂ ਕੋਲੇ ਜਾਊਂਗਾ। ਤੇ ਤੁਸੀਂ ਗਲਤ ਅੰਦਾਜ਼ੇ ਲਾਉਣੇ ਛੱਡ ਦਿਓ। ਤੁਸੀਂ ਰਾਜਨੀਤੀਆਂ ਕਰਨੀਆਂ, ਕਿਤੋਂ MP ਖੜੇ ਹੋਣਾ, ਕਿਤੋਂ MLA ਹੋਣਾ, ਜੀ ਸਦਕੇ ਉਹ ਮੈਦਾਨ ਤੁਹਾਡੇ ਸਾਹਮਣੇ ਖਾਲੀ ਪਿਆ। ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਮੇਰੇ ਤੇ ਗਲਤ ਟਿੱਪਣੀਆਂ ਨਾ ਕਰਿਆ ਕਰੋ। ਮੇਰੀ ਆਦਤ ਹੈ, ਮੈਂ ਕਦੇ ਵੀ ਕਿਸੇ ਨੂੰ ਗਲਤ ਸ਼ਬਦ ਨਹੀਂ ਬੋਲਦਾ ਕਦੇ, ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜ਼ਿਆਦਾ ਅੰਡਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਰਦਾ ਪਾਗਲ ਹੋ ਜਾ, ਮੈਂ ਹੋਇਆ ਹੀ ਪਿਆ ਅੱਧਾ ਤਾਂ। ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ। ਤੁਹਾਨੂੰ ਮੇਰਾ ਪਰਿਵਾਰ ਸ਼ੁਭਦੀਪ ਦੇ ਜਿਉਂਦੇ ਜੀ ਵੀ ਪ੍ਰੋਡਕਟ ਸੀ, ਅੱਜ ਵੀ ਇੱਕ ਪ੍ਰੋਡਕਟ ਹੀ ਹੈ। ਤੁਸੀਂ ਸਾਨੂੰ ਯੂਜ਼ ਕਰਨਾ ਚਾਹੁੰਦੇ ਹੋ, ਇੰਨੀ ਕੁ ਸਮਝ ਮੈਨੂੰ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੈਂ ਤੁਹਾਥੋਂ ਯੂਜ਼ ਨਹੀਂ ਹੋਣਾ। ਬਸ ਜੋ ਮੇਰਾ ਹਾਲ ਹੈ, ਮੈਨੂੰ ਮੇਰੇ ਘਰੇ ਬੈਠਣ ਦਿਓ। ਜੇ ਮੇਰਾ ਰਾਜਨੀਤਿਕ ਮਨ ਹੋਇਆ, ਮੈਂ ਜਾਊਂਗਾ। ਕਿਉਂ ਮੈਂ ਤੁਹਾਡੇ ਕੋਲੇ ਕਲੀਅਰ ਕਰਾਂ ਵੀ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ? ਮੈਨੂੰ ਕੀ ਲੋੜ ਹੈ ਦੱਸਣ ਦੀ? ਨਹੀਂ ਮਨ ਮੰਨਿਆ, ਮੈਂ ਨਹੀਂ ਜਾਂਦਾ, ਆਪਦੇ ਘਰੇ ਬੈਠੂੰਗਾ। ਤੁਹਾਡੇ ਕੋਲੇ ਵੀ ਹੱਕ ਹੈ, ਮੇਰੇ ਕੋਲੇ ਵੀ ਹੱਕ ਹੈ। ਕਿਉਂ ਐਕਸਪੈਕਟ ਕਰਦੇ ਹੋ ਵੀ ਮੈਂ ਹਰੇਕ ਚੀਜ਼ ਤੁਹਾਨੂੰ ਦੱਸ ਕੇ ਕਰਾਂ? ਮੈਂ ਘਰ ਤੋਂ ਇੱਕ ਕਦਮ ਚੱਲਦਾ ਯਾਰ, ਤੁਹਾਡਾ ਪਹਿਲਾਂ ਪਤਾ ਲੱਗਿਆ ਵੀ ਇਹ ਫਲਾਨੀ ਜਗ੍ਹਾ ਤੇ ਜਾਊਗਾ। ਤੁਸੀਂ ਮੈਨੂੰ 5 ਕਿਲੋਮੀਟਰ ਘਰੋਂ ਪੈਦਲ ਜਾਵਾਂ, ਗੱਡੀ ਤੇ ਜਾਵਾਂ, ਮੈਨੂੰ ਸਫ਼ਰ ਨਹੀਂ ਕਰਨ ਦਿੰਦੇ। ਤੁਹਾਨੂੰ ਸਾਰਾ ਪਤਾ ਹੁੰਦਾ ਮੈਂ ਕਿੱਥੇ ਜਾ ਕੇ ਰੁਕਣਾ ਹੈ। ਤੇ ਲਾਰੈਂਸ 20 ਦਿਨ ਇੱਥੇ ਗੱਡੀ ਗਰਨੇਡਾਂ ਨਾਲ ਭਰ ਕੇ ਤੁਰੇ ਫਿਰੀ ਉਹਦੀ ਟੀਮਾਂ, ਤੁਹਾਨੂੰ ਪਤਾ ਨਹੀਂ ਲੱਗਿਆ।